ਵੈਸੇ ਤੇ ਸਿਆਲ ਨੂੰ ਜੰਗਲ ਪਾਣੀ ਜਾਣਾ ਇਨਸਾਨਾਂ ਵਾਸਤੇ ਵੀ ਔਖਾ ਹੁੰਦਾ, ਖਾਸ ਕਰ ਉਹਨਾਂ ਵਾਸਤੇ ਜਿਨ੍ਹਾਂ ਨੇ ਅੰਗਰੇਜ਼ੀ ਸੀਟਾਂ ਵਰਤਣੀਆਂ ਹੁੰਦੀਆਂ। ਪਰ ਸ਼ਹਿਦ ਦੀਆਂ ਮੱਖੀਆਂ ਵਾਸਤੇ ਇਹ ਹੋਰ ਵੀ ਜ਼ਿਆਦਾ ਔਖਾ ਹੁੰਦਾ, ਕਿਉਂਕਿ ਸ਼ਹਿਦ ਦੀਆਂ ਮੱਖੀਆਂ ਆਪਣੇ ਛੱਤੇ ਤੋਂ ਬਾਹਰ ਨਿਕਲ ਕੇ ਜੰਗਲ ਪਾਣੀ ਨੂੰ ਜਾਂਦੀਆਂ, ਪਰ ਜ਼ਿਆਦਾ ਠੰਡ ਕਰਕੇ ਜਦੋਂ ਆਪਣੇ ਛੱਤੇ ਤੋਂ ਬਾਹਰ ਨਹੀਂ ਨਿਕਲ ਸਕਦੀਆਂ ਤੇ ਓਨਾ ਚਿਰ ਉਹ ਜੰਗਲ ਪਾਣੀ ਵੀ ਨਹੀਂ ਕਰਦੀਆਂ। ਇਸ ਕਰਕੇ ਉਹਨਾਂ ਨੂੰ ਹਫ਼ਤਿਆਂ ਜਾਂ ਮਹੀਨਿਆਂ ਤੱਕ ਵੀ ਬਿਨਾਂ ਜੰਗਲ ਪਾਣੀ ਕਰੇ ਰਹਿਣਾ ਪੈਂਦਾ। ਹਾਂਜੀ, ਆਮ ਤੌਰ ਤੇ ਸ਼ਹਿਦ ਦੀਆਂ ਮੱਖੀਆਂ ਦੀ ਰੁਟੀਨ ਹੁੰਦੀ ਆ ਕਿ ਜਦੋਂ ਕਾਮਾ ਮੱਖੀਆਂ ਸ਼ਹਿਦ ਬਣਾਉਣ ਵਾਸਤੇ ਬਾਹਰੋਂ ਫੁੱਲਾਂ ਦਾ ਰਸ ਲੈਣ ਜਾਂਦੀਆਂ ਤੇ ਉਸ ਸਮੇਂ ਉਹ ਜੰਗਲ ਪਾਣੀ ਵੀ ਹੋ ਆਉਂਦੀਆਂ, ਤੇ ਰਾਣੀ ਮੱਖੀ ਤੇ ਛੱਤੇ ਦੇ ਅੰਦਰ ਕੰਮ ਕਰਨ ਵਾਲੀਆਂ ਦੂਜੀਆਂ ਮੱਖੀਆਂ ਜੇਕਰ ਛੱਤੇ ਦੇ ਅੰਦਰ ਜੰਗਲ ਪਾਣੀ ਕਰਨ ਤੇ ਕਾਮਾ ਮੱਖੀਆਂ ਉਸ ਗੰਦ ਨੂੰ ਛੱਤੇ ਤੋਂ ਬਾਹਰ ਸੁੱਟ ਦਿੰਦੀਆਂ। ਪਰ ਸਿਆਲ ਕਰਕੇ ਜਦੋਂ ਬਾਹਰ ਦਾ ਤਾਪਮਾਨ 10-12 ਡਿਗਰੀ ਸੈਲਸੀਅਸ ਤੇ ਆ ਜਾਂਦਾ ਤੇ ਉਦੋਂ ਸ਼ਹਿਦ ਦੀਆਂ ਮੱਖੀਆਂ ਛੱਤੇ ਤੋਂ ਬਾਹਰ ਨਿਕਲਣਾ ਬੰਦ ਕਰ ਦਿੰਦੀਆਂ, ਕਿਉਂਕਿ ਇਸ ਤਾਪਮਾਨ ਤੇ ਉਹਨਾਂ ਕੋਲ ਸਹੀ ਢੰਗ ਨਾਲ ਉੱਡਿਆ ਨਹੀਂ ਜਾਂਦਾ ਤੇ ਇਹ ਤੋਂ ਘੱਟ ਤਾਪਮਾਨ 'ਚ ਜ਼ਿਆਦਾ ਚਿਰ ਰਹਿਣਾ ਉਹਨਾਂ ਵਾਸਤੇ ਜਾਨਲੇਵਾ ਵੀ ਹੋ ਸਕਦਾ। ਇਸੇ ਕਰਕੇ ਉਹ ਬਾਹਰ ਜਾਣਾ ਛੱਡ ਕੇ ਛੱਤੇ ਦੇ ਅੰਦਰ ਰਹਿਣ ਲੱਗ ਪੈਂਦੀਆਂ ਤੇ ਆਪਣੇ ਆਪ ਨੂੰ ਗਰਮ ਰੱਖਣ ਦੀ ਕੋਸ਼ਿਸ਼ ਕਰਦੀਆਂ। ਇਸੇ ਦੌਰਾਨ ਸ਼ਹਿਦ ਦੀਆਂ ਮੱਖੀਆਂ ਬਿਨਾਂ ਜੰਗਲ ਪਾਣੀ ਕੀਤਿਆਂ ਹਫ਼ਤੇ ਜਾਂ ਮਹੀਨਿਆਂ ਤੱਕ ਰਹਿੰਦੀਆਂ, ਕਿਉਂਕਿ ਠੰਡ ਕਰਕੇ ਬਾਹਰ ਉਹ ਜਾ ਨਹੀਂ ਸਕਦੀਆਂ ਤੇ ਲੰਮਾ ਸਮਾਂ ਛੱਤੇ ਦੇ ਅੰਦਰ ਹੀ ਜੰਗਲ ਪਾਣੀ ਕਰਨ ਨਾਲ ਬਿਮਾਰੀਆਂ ਜਾਂ ਇਨਫੈਕਸ਼ਨ ਫੈਲਣ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ। ਵੈਸੇ ਸ਼ਹਿਦ ਦੀਆਂ ਮੱਖੀਆਂ ਵਾਸਤੇ ਇੰਨਾ ਲੰਮਾ ਸਮਾਂ ਜੰਗਲ ਪਾਣੀ ਨੂੰ ਰੋਕ ਕੇ ਰੱਖਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਆ, ਕਿਉਂਕਿ ਉਹਨਾਂ ਦਾ ਸਰੀਰ ਇਸ ਹਿਸਾਬ ਦੇ ਹਾਲਾਤਾਂ ਨੂੰ ਸਹਿਣ ਵਾਸਤੇ ਬਣਿਆ ਹੁੰਦਾ। ਪਰ ਤੰਗੀ ਉਦੋਂ ਆਉਂਦੀ ਆ ਜਦੋਂ ਸ਼ਹਿਦ ਦੀਆਂ ਮੱਖੀਆਂ ਨੂੰ ਡਿਸੈਂਟਰੀ ਵਰਗੀ ਪਰੇਸ਼ਾਨੀ ਆ ਜੇ, ਜਿਹਦੇ ਚੱਲਦਿਆਂ ਸ਼ਹਿਦ ਦੀਆਂ ਮੱਖੀਆਂ ਆਪਣੇ ਜੰਗਲ ਪਾਣੀ ਨੂੰ ਨਹੀਂ ਰੋਕ ਸਕਦੀਆਂ ਤੇ ਠੰਡ ਦੇ ਟਾਈਮ ਤੇ ਮੱਖੀਆਂ ਨੂੰ ਇਹੋ ਜਿਹੀ ਪਰੇਸ਼ਾਨੀ ਆਉਣ ਕਰਕੇ ਛੱਤੇ ਦਾ ਮਾਹੌਲ ਕਾਫੀ ਖਰਾਬ ਹੋ ਜਾਂਦਾ ਤੇ ਕਈ ਵਾਰ ਇਸੇ ਦੇ ਚੱਲਦਿਆਂ ਹੀ ਛੱਤੇ 'ਚ ਮੌਜੂਦ ਸਾਰੀਆਂ ਮੱਖੀਆਂ ਦੀ ਮੌਤ ਵੀ ਹੋ ਜਾਂਦੀ ਆ। ਠੰਡ ਦਾ ਸਾਰਾ ਮੌਸਮ ਛੱਤੇ 'ਚ ਬਿਤਾਉਣ ਤੋਂ ਬਾਅਦ ਜਦੋਂ ਬਾਹਰ ਦਾ ਤਾਪਮਾਨ ਵਧਣ ਲੱਗਦਾ ਤੇ ਸ਼ਹਿਦ ਦੀਆਂ ਮੱਖੀਆਂ ਉਦੋਂ ਛੱਤੇ ਤੋਂ ਬਾਹਰ ਨਿਕਲਦੀਆਂ ਤੇ ਮਹੀਨਿਆਂ ਤੋਂ ਰੁਕ ਕੇ ਆਪਣੇ ਇਸ ਜ਼ਰੂਰੀ ਕੰਮ ਨੂੰ ਪੂਰਾ ਕਰਦੀਆਂ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।